3.5 ਕਰੋੜ ਵਾਰ ਤੁਹਾਡਾ ਇੱਕ ਵਾਰ ਵਾਹਿਗੁਰੂ ਨਿਕਲੇਗਾ। ਕੌਣ ਆਏਗਾ ਤੁਹਾਡੇ ਬਰਾਬਰ ਸਿੱਖੋ? ਕੋਈ ਨਹੀਂ ਆ ਸਕਦਾ। ਐਡੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ। ਚਾਰੇ ਯੁੱਗਾਂ ਦੇ ਨਾਮ ਅਲੱਗ-ਅਲੱਗ ਹੁੰਦੇ ਨੇ, ਪਰ ਜਦੋਂ ਚੌਥਾ ਨਾਮ ਆਇਆ, ਪੰਜਵਾਂ ਨਾਮ ਆਇਆ ਨਾ ਵਾਹਿਗੁਰੂ, ਚਾਰ ਯੁੱਗਾਂ ਨੂੰ ਮਿਲਾ ਕੇ ਬਣਾ ਦਿੱਤਾ। ਕਹਿਣ ਲੱਗੇ, ਸਾੜਨਾ ਬੜਾ ਮਹੀਨ ਆ, ਇਹਨੂੰ ਚਾਰ ਯੁੱਗਾਂ ਦੀ, 36 ਯੁੱਗ ਦੀ ਭਗਤੀ ਜਿਹੜੀ ਆ, ਉਹੋ ਹੀ ਢਾਲ ਸਕਦੀ ਹੈ। ਇਹ ਨਾਮ ਤੇ ਜਿਹਦੇ ਕੋਲ ਆ ਜਾਵੇ ਨਾ, ਤੇ ਕਿਤੇ ਇੱਕ ਵਾਰਾਂ ਹੀ ਕਹਿ ਲਿਓ ਮੁਖ ਦੇ ਵਿੱਚੋਂ, ਬੋਲ ਦਿਓ ਕਿਤੇ, ਤਨ ਤੇ ਮਨ ਨੂੰ ਜੋੜ ਕੇ ਬੋਲਿਓ, ਵਾਹਿਗੁਰੂ। 3.5 ਕਰੋੜ ਵਾਰ ਤੁਹਾਡਾ ਇੱਕ ਵਾਰ ਵਾਹਿਗੁਰੂ ਨਿਕਲੇਗਾ। ਕੌਣ ਆਏਗਾ ਤੁਹਾਡੇ ਬਰਾਬਰ ਸਿੱਖੋ? ਕੋਈ ਨਹੀਂ ਆ ਸਕਦਾ। ਐਡੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ। ਕਿਉਂ ਗਲਤੀਆਂ ਕਰ ਰਹੇ ਨੇ? ਆਪਣੀ ਗ੍ਰਿਹਸਤ ਜਿਹੜੀ ਆ ਉਹਨੂੰ ਚਲਾਓ, ਧਰਮ ਦੀ ਕਿਰਤ ਕਰੋ, ਵਾਹਿਗੁਰੂ ਪਿਆਰ ਨਾਲ ਜਪੋ। ਊਠਤ ਬੈਠਤ ਦੀ ਭਗਤੀ ਦੱਸੀ ਐ, ਜੋਗੀ ਨਹੀਂ ਆ ਕੋਈ। ਮਹਾਰਾਜ ਸੱਚੇ ਪਾਤਸ਼ਾਹ ਨੇ ਵਿੱਚੇ ਇਸ ਦੁਨੀਆ ਦੇ ਰਹਿੰਦੇ ਅਸਾਂ ਮੁਕਤ ਹੋਣਾ। ਇਹ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਦੀ ਸਿੱਖਿਆ ਹੈ, ਆਓ ਇਹਨੂੰ ਰਲ ਕੇ ਕਮਾਈਏ।